ਹੈਲੋ ਹਾਂ ਜੀ ਸਾਇਨ ਮੇਰੇ ਬਲੱਸਾ ਤਸਰੀਆ ਕਲ ਆਪਣੇ ਚੈਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਕੇ ਤੁਸੀਂ ਸਾਰੇ ਜਿੰਨੇ ਠੀਕ-ਠਾਕ ਹੋ ਮੇਰੇ ਕੋ ਸਾਡੀਆਂ ਸਰਦੀਆਂ ਸਟਾਰਟ ਹੋ ਗਈਆਂ ਨੇ ਸਰਦੀਆਂ ਦੇ ਵਿੱਚ ਨਾ ਸਾਰਿਆਂ ਦੇ ਹੱਡ ਗੋਡੀ ਸਰੀਰ ਦੇ ਵਿੱਚ ਦਰਦ ਰਹਿਣਾ ਨਾ ਜਦੋਂ ਸ਼ਾਮ ਨੂੰ ਸੌਣੇ ਆ ਉਦੋਂ ਵੀ ਟੀਨ ਹੁੰਦੀ ਹੈ ਜਦੋਂ ਸਵੇਰੇ ਉੱਠਦੇ ਆ ਨਾ ਉਦੋਂ ਵੀ ਸਾਰਾ ਸਰੀਰ ਦਰਦ ਕਰਿਆ ਹੁੰਦਾ ਖਾਸ ਤੌਰ ਤੇ ਜਿਹੜੀਆਂ ਪੈਣਾ ਨੂੰ ਇਹ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ ਆਓ ਤੁਹਾਨੂੰ ਦਿਖਾਉਣਾ ਤੁਸੀਂ ਕਹੋਗੇ ਵੀ ਜੀ ਜੀ ਅੱਜ ਕੀ ਸੇਲ ਲਾਈ ਬੈਠੀ ਹੈ ਨਾ ਅੱਜ ਆਪਾਂ ਕੀ ਫਿਲਾ ਰੱਖਿਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਜਿਹੜੀ ਚੀਜ਼ਾਂ ਲੈਣੀਆਂ ਨੇ ਮੈਂ ਤੁਹਾਨੂੰ ਉਹ ਦਿਖਾਉਂਗੀ ਕਿਉਂਕਿ ਪਹਿਲਾਂ ਵੀ ਮੈਂ ਤੁਹਾਨੂੰ ਕਈ ਵਾਰੀ ਦੱਸੀ ਹੈ ਇਹ ਚੀਜ਼ ਕਿ ਜਦੋਂ ਆਪਣੇ ਨਾ ਸਰੀਰ ਦੇ ਵਿੱਚ ਕਿਤੇ ਵੀ ਦਰਦਾਂ ਹੁੰਦੀਆਂ ਨੇ ਇਹ ਸਟਾਰਟਿੰਗ ਹੁੰਦਾ ਹੈਗਾ ਮਨ ਲੱਕੀ ਗਠੀ ਵਗੈਰਾ ਦਾ ਜੂਰੀ ਇਹਦਾ ਨਾ ਉਸ ਤੋਂ ਬਾਅਦ ਫਿਰ ਤੁਹਾਡਾ ਜੂਰੀਆ ਵਧਣ ਲੱਗ ਜਾਂਦਾ ਜੂਰੀਏ ਤੋਂ ਫਿਰ ਤੁਹਾਡਾ ایਆਰ ਫੈਕਟਰ ਹੋ ਜਾਂਦਾ ਹੈ ਨਾ ਫਿਰ ਗਠੀਆ ਮੰਗੇ ਅੱਗੇ ਦਰਦਾਂ ਮੰਜੇ ਤੇ ਪੈਣ ਦਾ ਹੀ ਕੰਮ ਹੋ ਜਾਂਦਾ ਹੁਣ ਜੀ ਨੂੰ ਵੀ ਦੇਖੋ ਹਰ ਇੱਕ ਦੇ ਗੋਡੇ ਦਰਦ ਕਰਦੇ ਆ ਹਰ ਇੱਕ ਦੇ 벨ਟ ਲੱਗੇ ਹੋਈ ਹੈ ਨਾ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂਗੀ ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਉਂਕਿ ਰੈਸਪੀ ਤਾਂ ਮੈਂ ਪਹਿਲਾਂ ਵੀ ਦੱਸੀ ਹੈ ਪਰ ਕਈ ਭੈਣਾਂ ਨੂੰ ਨਾ ਹੋ ਜਾਂਦਾ ਵੀ ਨਾ ਕੀ ਬਣਦੀ ਹੈ ਕੀ ਗੱਲਬਾਤ ਹੈਗੀ ਤਾਂ ਸਭ ਤੋਂ ਪਹਿਲਾਂ ਅਪਣੇ ਲੈਂਦੇ 100 ਗ੍ਰਾਮ ਆਪਣੇ ਲੈਂਦੇ ਨੇ ਪੁੰਨੇ ਹੋਏ ਸੋਲੇ ਤੁਸੀਂ ਸੋਲੀਆਂ ਲੈ ਨਹੀਂ ਸਕਦੇ ਹੋ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ ਪਰ ਇਹ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਨੇ ਸੋਲੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਮੈਂ ਕਿ ਬੇਸਣ ਤੁਸੀਂ ਹੈ ਨਾ ਆਪਾਂ ਸਰਦੀਆਂ ਦੇ ਵਿੱਚ ਖਾਂਸੀ ਜ਼ੁਕਾਮ ਨਾਜ਼ਲੇ ਤੋਂ ਨਾ ਅਕਸਰ ਖਾਂਦੇ ਆ ਜਿਹੜਾ ਕਹਿੰਦੇ ਸੋਲੀਆਂ ਨੂੰ ਭੁੱਜੇ ਹੋਏ ਸੋਲੀਆਂ ਨੂੰ ਗੁੜ ਦੇ ਨਾਲ ਖਾਂਦੇ ਆ ਨਾ ਉਹਦੇ ਵਿੱਚ ਬੜਾਪਾ ਵੀ ਬਹੁਤ ਘਟ ਆਉਂਦਾ ਹੈ ਨਾ ਇਹ ਬਹੁਤ ਜ਼ਿਆਦਾ ਨਾ ਐਂਟੀਬਾਇਟਿਕ ਦੀ ਤਰ੍ਹਾਂ ਹੀ ਕੰਮ ਕਰਦਾ ਹੈਗਾ ਇਹ ਧੁੱਤੀ ਜੀ ਜੇ ਆਪਾਂ ਨਹੀਂ ਲੈਂਦੀ ਹੈਗੀ ਜਿਹੜੇ ਬਦਾਮ ਨੇ ਹਨਾ ਬਦਾਮਾ ਨੂੰ ਦੇਖੋ ਸ਼ਾਮ ਨੂੰ ਭਿਉਂ ਕੇ ਖਾ ਲਓ ਤੁਸੀਂ ਇਦਾਂ ਹੀ ਖਾ ਲਓ ਇਹਦੇ ਵਿੱਚ ਨਾ ਇੰਨੀ ਜ਼ਿਆਦਾ ਤਾਕਤ ਵਿਟਾਮਿਨਸ ਹੁੰਦੇ ਨੇ ਜਿਹੜੇ ਕਿ ਤੁਹਾਡੀ ਬੋਡੀ ਵਾਸਤੇ ਬਹੁਤ ਹੀ ਜ਼ਿਆਦਾ ਦਰੂਜ਼ ਨੇ ਤੇ ਜਿਹੜੀ ਆਪਣੀ ਹਨਾ ਸਰੀਰ ਦੇ ਵਿੱਚ ਤੇਲ ਦੀ ਕਮੀ ਹੋ ਰਹੀ ਹੈ ਜਿਵੇਂ ਆਪਾਂ ਕਹਿੰਦੇ ਗ੍ਰੀਸ ਖਤਮ ਹੋ ਗਿਆ ਸਾਡੇ ਗੋਡੇ ਕੜਕੜ ਦੀ ਆਵਾਜ਼ ਆਉਂਦੀ ਹੈ ਆਪਣੀ ਨਾ ਖਰਾਕ ਜਿਹੜੀ ਉਹ ਬਿਲਕੁਲ ਬੇਕਾਰ ਹੋ ਚੁੱਕੀ ਹੈ ਕਿਉਂਕਿ ਕਿਸੇ ਵੀ ਖਰਾਕ ਦੇ ਵਿੱਚ ਕੋਈ ਵੀ ਤਾਕਤ ਨਹੀਂ ਹੈਗੀ ਤੇ ਤੁਸੀਂ ਹਨਾ ਇਹ 100-100 ਗ੍ਰਾਮ ਵੀ ਲੈ ਸਕਦੇ ਹੋ 2-200 ਗ੍ਰਾਮ ਵੀ ਲੈ ਸਕਦੇ ਹੋ 500 ਗ੍ਰਾਮ ਵੀ ਲੈ ਸਕਦੇ ਹੋ 1 ਕਜੀ ਵੀ ਲੈ ਸਕਦੇ ਹੋ ਤੁਸੀਂ ਆਪਣੀ ਹਨਾ ਇੱਛਾ ਅਨੁਸਾਰ ਲੈ ਸਕਦੇ ਹੋ ਤੇ ਆਪਾਂ ਨੇ 100 ਗ੍ਰਾਮ ਹੀ ਸੌਗੀ ਲੈਤੀ ਜਿਹਨੂੰ ਆਪਾਂ ਦਾਖਾਂ ਕਹਿ ਦਿੰਦੇ ਆਂਗੇ ਤੇ ਉਹਨੇ ਕੀ ਆਪਾਂ ਨੇ ਲੈਤੀ ਨੇ ਕਾਜੂ ਉਹ ਚੀਜ਼ ਤੁਸੀਂ ਨਹੀਂ ਪਾਉਣੀ ਚਾਹੁੰਦੇ ਸਕਿੱਪ ਵੀ ਕਰ ਸਕਦੇ ਹੋ ਬਦਾਮਾਂ ਦੀ ਜਗ੍ਹਾ ਤੁਸੀਂ ਅਖਰੋਟ ਵੀ ਪਾ ਸਕਦੇ ਹੋ ਕਿਉਂਕਿ ਅਖਰੋਟ ਦਰਦਾਂ ਨੂੰ ਬਹੁਤ ਹੀ ਜ਼ਿਆਦਾ ਪੈਦੇਮੰਦ ਨੇਗੇ ਤੇ ਅਖਰੋਟ ਮੈਂ ਭੁੱਲ ਗਈ ਲਿਆਉਣੇ ਹਨਾ ਜਦੋਂ ਮੈਂ ਸਮਾਨ ਦੇ ਵਿੱਚ ਦੇਖਿਆ ਕਿ ਉਹੀ ਜਗ੍ਹਾ ਤੇ ਮੈਂ ਬਦਾਮ ਪਾ ਰਹੀ ਹਾਂ ਤੇ ਅਗਲੀ ਚੀਜ਼ ਹੈ ਕੀ ਇਹ ਮਗ ਚ ਨੇ ਤੁਸੀਂ ਖੀਰੇ ਦੇ ਵੀ ਲੈ ਸਕਦੇ ਹੋ ਤਰਬੂਜ ਦੇ ਵੀ ਬਹੁਤ ਤਰ੍ਹਾਂ ਦੇ ਮਗ ਜਾਂਦੇ ਨੇ ਤੁਸੀਂ ਕੋਈ ਵੀ ਲੈ ਗੱਟ ਲਓ ਤੇ ਉਨੀਓ ਮਾਤਰਾ ਦੇ ਵਿੱਚ ਆਪਾਂ ਨੇ ਲੈਤੀ ਖਸ ਖਸ ਅੱਗੇ ਇਹ ਆਪਾਂ ਨੇ ਲੈਤੀ ਨੇ ਵਾਈਟ ਤਿਲ ਇਹ ਵੀ ਆਪਾਂ ਨੇ ਹੈਨਾ 200 ਗ੍ਰਾਮ ਦੇ ਕਰੀਬ ਲੈਤੀ ਨਿਗੀ ਇੱਕ ਜਿਹੜੇ ਬਿਲਕੁਲ ਬਲੈਕ ਤੇਲ ਹੁੰਦੇ ਨੇ ਹੈਨਾ ਉਹਨਾਂ ਦੀ ਮੈਂ ਤੁਹਾਨੂੰ ਅਲੱਗ ਰੈਸਪੀ ਦੱਸੂਗੀ ਉਹ ਅਲੱਗ ਵਰਤੇ ਜਾਂਦੇ ਨੇ ਪਰ ਜਿਹੜੀ ਤੁਸੀਂ ਨੇ ਹਨਾ ਇਹ ਅਲਸੀ ਦੀ ਆਪਾਂ ਪਿੰਨੀਆਂ ਬਣਾ ਰਹੇ ਹਾਂ ਅੱਜ ਇਹਦੇ ਵਾਸਤੇ ਤੁਸੀਂ ਨੇ ਵਾਈਟ ਟੀਲਹੀ ਲੈਣੇ ਨੇ ਕੱਲੀ ਅਲਸੀ ਦੀ ਵੀ ਬਣਾ ਸਕਦੇ ਹੋ ਪਰ ਜੇ ਤੁਸੀਂ ਇਹ ਸਾਰੇ ਚੀਜ਼ਾਂ ਪਾਉਂਗੇ ਤਾਂ ਇਹ ਤੁਹਾਡੇ ਸਰੀਰ ਨੂੰ ਇੱਕ ਲੋਹੇ ਦੀ ਤਰ੍ਹਾਂ ਹਨਾ ਮਜ਼ਬੂਤ ਬਣਾ ਦੇਣਗੇ ਕਿਉਂਕਿ ਸਾਰੀਆਂ ਚੀਜ਼ਾਂ ਦੇ ਵਿੱਚ ਤੇਲ ਵਿਟਾਮਿਨ ਡੀ ਵੀ 12 ਵਰ ਮਨ ਕੇ ਆਇਰਨ ਆ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ ਹਨਾ ਤਿਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਜਿਹੜਾ ਮੀਨ ਚੀਜ਼ ਆਪਣੀ ਉਹ ਹੈਗੀ ਅਲਸੀ ਦੇਖੋ ਇਹ ਅਲਸੀ ਦੇ ਇਸ ਤਰੀਕੇ ਦੇ ਬੀਜ ਹੁੰਦੇ ਆ ਇਹਨੂੰ ਮੈਂ ਤੁਹਾਨੂੰ ਹੁਣ ਪ੍ਰੋਪਰ ਦਿਖਾਵਾਂਗੀ ਕਿ ਆਪਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਬਣਾਉਣਾ ਕਿਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਬਰਤਨੇ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਖਾਣਾ ਤੇ ਅਗਲੀ ਚੀਜ਼ ਆਪਾਂ ਨੇ ਲਵਾਂਗੇ ਗੁੜ ਤੁਸੀਂ ਇਹਦੇ ਵਿੱਚ ਨਾ ਪੁਰਾਣਾ ਗੁੜ ਵੀ ਲੈ ਸਕਦੇ ਹੋ ਤੇ ਖੰਜੂਰ ਵੀ ਪਾ ਸਕਦੇ ਹੋ ਕਈ ਭੈਣ ਭਰਾ ਮੈਨੂੰ ਪੁੱਛਣਗੇ ਦੀਦੀ ਅਸੀਂ ਹੈਨਾ ਮਿਸਰੀ ਪਾ ਲਈਏ ਜਾਂ ਚੀਨੀ ਪਾ ਲਈਏ ਦੇਖੋ ਮਿਸਰੀ ਚੀਨੀ ਸ਼ੱਕਰ ਦਾ ਇਹਦੇ ਵਿੱਚ ਕੋਈ ਮਿਲਣੀ ਹੈਗਾ ਇਹ ਕਿੰਨੇ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਪਾਉਣੀਆਂ ਪਾਉਣਾ ਤਾਂ ਸਿਰਫ ਗੁੜ ਜਾਂ ਖੰਜੂਰ ਕਿ ਗੁੜ ਦੇ ਨਾਲ ਜਿਹੜੀ ਚੀਜ਼ ਦੇ ਹੁੰਦੀ ਹੈ ਜਿਵੇਂ ਪਹਿਲਾਂ ਦੱਸਿਆ ਮੈਂ ਤੁਹਾਨੂੰ ਜਿਹੜੇ ਸੋਲੇ ਨੇ ਚਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਤੁਸੀਂ ਇਹਨਾਂ ਨੂੰ ਕੱਦਿਆਂ ਨੂੰ ਵੀ ਗੁੜ ਨਾਲ ਖਾਈ ਜਾਵੋਗੇ ਤਾਂ ਵੀ ਤੁਹਾਡੇ ਬੜਾਪਾ ਨਹੀਂ ਆਉਣਾ ਜਿਹੜੇ ਆਪਣੇ ਮੁਕਾਂ ਵਿੱਚ ਥੁਰੜੀਆਂ ਪੈ ਜਾਂਦੀਆਂ ਨੇ ਬਹੁਤ ਜਲਦੀ 10 10 12 12 ਸਾਲ ਦੇ ਬੱਚੇ ਕਹੀ ਜਾਂਦੇ ਸਾਡੇ ਹੱਡ ਗੋਡੇ ਦੁਖਦੇ ਆ ਦਿਮਾਗ ਕਮਜ਼ੋਰ ਹੈ ਨਾ ਬੱਚਿਆਂ ਦਾ ਬਹੁਤ ਜ਼ਿਆਦਾ ਇਦਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪੇਰੈਂਟਸ ਵੀ ਦੁਖੀ ਨੇ ਖਾਸ ਕਰਕੇ ਮੇਰੀਆਂ ਭੈਣਾਂ ਜਿਨ੍ਹਾਂ ਦਾ ਕਮਰ ਦਰਦ ਗੋਡੇ ਦਰਦ ਸਰੀਰ ਤੱਕੇ ਤੱਕੇ ਨਾਲ ਉਹਨਾਂ ਵਾਸਤੇ ਦਾ ਇੱਕ ਰਾਮ ਬਾਣੀ ਇੱਕ ਦਵਾਈ ਲਵਾ ਤੇ ਜਿਹੜੀ ਆਪਾਂ ਹਨਾ ਫੁੱਲ ਮਖਾਣੇ ਹੁੰਦੇ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਆ ਪਰ ਨਹੀਂ ਪਾਉਂਗੇ ਤਾਂ ਜਿਆਦਾ ਵਧੀਆ ਹਨਾ ਪਾ ਲੋਗੇ ਤਾਂ ਉਹਦੇ ਵਿੱਚ ਵੀ ਦੇਖੋ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈ ਤਾਂ ਪਾ ਲੋਗੇ ਕੋਈ ਨੁਕਸਾਨ ਵੀ ਨਹੀਂ ਪਾਉਂਗੇ ਤਾਂ ਕੋਈ ਹੋਵੇ ਨਹੀਂ ਫਾਇਦਾ ਹੀ ਹੈਗਾ ਤੁਹਾਨੂੰ ਤੇ ਹੁਣ ਆਪਾਂ ਇਹਨੂੰ ਸਾਰੀ ਰੈਸਪੀ ਇੰਤਿਆਰ ਕਿਵੇਂ ਕਰਾਂਗੇ ਆਓ ਮੈਂ ਤੁਹਾਨੂੰ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਹਾਂਜੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਅਲਸੀ ਹੈ ਜਿਹੜੀ ਇਹਨੂੰ ਹਨਾ ਬਿਨਾ ਘਿਓ ਵਗੈਰਾ ਕੁਝ ਨਹੀਂ ਪਾਉਣਾ ਇਹਨੂੰ ਪਰ ਇਸੇ ਤਰੀਕੇ ਨਾਲ ਰੋਸਟ ਕਰਾਂਗੇ ਹਲਕਾ ਜਿਹਾ ਰੋਸਟ ਕਰਾਂਗੇ ਜਿਆਦਾ ਹਨਾ ਹਾਈ ਫਲੇਮ ਤੇ ਨੂੰ ਮਚਾਣ ਹੀ ਲੈਣਾ ਆਪਾਂ ਨੇ ਬਿਲਕੁਲ ਹਲਕਾ ਹਲਕਾ ਰੋਸਟ ਕਰਾਂਗੇ ਬਸ ਅਗਰ ਤੁਸੀਂ ਗੈਸ ਤੇ ਬਣਾ ਰਿਹਾ ਕਿਉਂ ਰਹੇ ਹੋ ਤਾਂ ਤੁਸੀਂ ਇਹਦੀ ਫਲੇਮ ਥੋੜੀ ਜਿਹਾ ਨਾ ਲੋ ਕਰ ਦੇਣੀ ਥੈਂਕ ਯੂ ਫਾਰ ਯੂ ਦਿਸ ਕਾਰ ਕੁਕਰ ਕੇਕਿੰਗ ਥਿਸ਼ ਤੇ ਇਹ ਚੀਜ਼ਾਂ ਜਿਹੜੀਆਂ ਨਾ ਬਣਾ ਰਹੇ ਆ ਆਪਾਂ ਇਸ ਸਰਦੀਆਂ ਵਿੱਚ ਹੀ ਖਾਦੇ ਜਦਣ ਕਿਉਂਕਿ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਲਾਈਵ ਹੁੰਦੀ ਸੀ ਤਾਂ ਤੁਸੀਂ ਪੁੱਛਦੇ ਹੁੰਦੇ ਸੀਗੇ ਤਾਂ ਮੈਂ ਐਕਸਪਟ ਉਹਨਾਂ ਕੈਨਸਲ ਵੀ ਹਜੇ ਕੋਈ ਵੀ ਚੀਜ਼ ਜਿਵੇਂ ਕਿ ਮੋਟਾਪਾ ਘੱਟ ਕਰਨ ਵਾਲੀਆਂ ਚੀਜ਼ਾਂ ਨੇ ਉਹ ਵੀ ਤੁਸੀਂ ਹਜੇ ਨਾ ਖਾਓ ਕਿਉਂਕਿ ਗਰਮੀਆਂ ਦੇ ਵਿੱਚ ਗਰਮ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤ ਨਾ ਖਰਾਬ ਹੋ ਜਾਂਦੀ ਹੈ। ਦੇਖੋ 버ਗਰ ਪੀਜੇ ਨੂਡਲਸ ਇਹਨਾਂ ਨੂੰ ਛੱਡ ਕੇ ਅਗਰ ਤੁਸੀਂ ਹੈਲਦੀ ਚੀਜ਼ਾਂ ਖਾਓਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਤੇ ਮੈਂ ਹਰ ਇੱਕ ਵੀਡੀਓ ਤੁਹਾਡੇ ਲਈ ਅਪਲੋਡ ਕਰਾਂਗੀ। ਤੇ ਇੱਕ ਹੋਰ ਚੈਨਲ ਹੈ ਸਾਡਾ ਮੇਰੇ ਬੇਟੇ ਨੇ ਵੀ ਬਣਾਇਆ ਨਾਲ ਤੇ ਉਹ ਹੈਗਾ ਆਪਣਾ ਮੋਟੀਵੇਸ਼ਨ ਤੇ ਨੌਲੇਜ ਵਾਲੀਆਂ ਵੀਡੀਓ ਜਿਹੜਾ ਕਿ YouTube ਵਾਲੀ ਤੁਹਾਨੂੰ ਦੱਸਾਂਗੇ YouTubeਰ ਤੇ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ ਪਲੀਜ਼ ਦੋਨੋਂ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਆਓ ਆਪਾਂ ਇਹਨੂੰ ਹੁਣ ਰੋਸਟ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਹਾਂਜੀ ਤੇ ਆਪਣੀ ਆਸੀ ਹੈ ਜਿਹੜੀ ਉਹ ਭੁੱਜ ਚੁੱਕੀ ਹੈਗੀ ਤੇ ਕਈ 팬 ਬਰਾਹਣਾ ਪੁੱਛਣਗੇ ਕਿ ਆਸੀ ਤਾਂ ਆਪ ਨੂੰ ਪਤਾ ਕਿਵੇਂ ਲੱਗੂਗਾ ਵੀ ਭੁੱਜ ਚੁੱਕੀ ਹੈਗੀ ਇਹਦੇ ਵਿੱਚੋਂ ਨਾ ਪਟੱਕਾ ਪਟੱਕ ਦੀ ਆਵਾਜ਼ ਆਊਗੀ ਤੁਹਾਨੂੰ ਤੇ ਥੋੜੀ ਇੱਕ ਦੋ ਬੀਜ ਤੁਸੀਂ ਨਾ ਆਪਣੇ ਮੂੰਹ ਦੇ ਵਿੱਚ ਪਾ ਕੇ ਦੇਖ ਲਿਓ ਤੇ ਤੁਹਾਨੂੰ ਟੇਸਟ ਆਊਗਾ ਜਿਵੇਂ ਕਿ ਸੋਲੇ ਭੁੰਜੇ ਹੁੰਦੇ ਆ ਨਾ ਓਦਾਂ ਦਾ ਹੁਣ ਆਪਾਂ ਤੇਲ ਪਾ ਲਈਨੇ ਤਿਲਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਬਸ ਇਹਦੇ ਵਿੱਚ ਮੈਂ ਘਿਓ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹਜੇ ਤੱਕ ਘਿਓ ਆਪਾਂ ਪਾਵਾਂਗੇ ਪਰ ਇੱਕ ਦੋ ਸਕੂਨ ਹੀ ਪਾਵਾਂਗੇ ਉਹ ਕਿਸ ਚੀਜ਼ ਦੇ ਵਿੱਚ ਪਾਵਾਂਗੇ ਉਹ ਮੈਂ ਤੁਹਾਨੂੰ ਦੱਸਦੀ ਆਂਗੀ ਬਸ ਇਹਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਹੈਗਾ ਇਹ ਉਹ ਕੱਢ ਲਈ ਹੈਗੀ ਤੇ ਹੁਣ ਆਪਣੇ ਤੇਲਾਂ ਨੂੰ ਵੀ ਰੋਸਟ ਕਰ ਲਿਆ ਹੈਗਾ ਦੇਖੋ ਕਿੰਨੇ ਸੋਹਣੇ ਰੋਸਟ ਕੀਤੇ ਨੇ ਬਰਮਚੌਣੇ ਨਹੀਂ ਹੈਗੇ ਬਸ ਬਿਲਕੁਲ ਹੈ ਨਾ ਹਲਕੇ ਹਲਕੇ ਬਰਾਊਨ ਜੇ ਕਰਨੇ ਆ ਤੇ ਹੁਣ ਜਿਹੜੀ ਆਪਣੀ ਖਸ ਖਸ ਹੈਗੀ ਆਪਾਂ ਉਹਨੂੰ ਵੀ ਰੋਸਟ ਕਰ ਲਾਂਗੇ ਇਹਨੂੰ ਵੀ ਪਹਿਲਾਂ ਹੀ ਬਰਾਊਨ ਜੀ ਰੋਸਟ ਕਰਨੀ ਹੈ ਬਲੈਕ ਨਹੀਂ ਕਰਨੀ ਹੈਗੀ ਕੋਈ ਘਿਓ ਨਹੀਂ ਪਾਉਣਾ ਹੈਗਾ ਬਸ ਇਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਹਿਲਾਉਂਦੇ ਹੋਏ ਹਲਕੀ ਹਲਕੀ ਅੱਗ ਤੇ ਭੁੰਨ ਲੈਣਾ ਹੈ ਮੰਨੀ ਥੋੜਾ ਜਿਹਾ ਦੇਸੀ ਘਿਓ ਇਹ ਕਿ ਉਹ ਵੀ ਆਪਣੇ ਆਣਾ ਕਰਦੇ ਹੀ ਹੈ ਕਰੀ ਬਿਲਕੁਲ ਪਿਓਰ ਬਣਾਏ ਹੋਏ ਹੈ ਆਪਣਾ ਮੁੱਲ ਦਾ ਨਹੀਂ ਹੈ ਕਿਉਂਕਿ ਮੁੱਲ ਦੇ ਤਾਂ ਉਹਨੂੰ ਪਤਾ ਹੀ ਵੀ ਅੱਜ ਕੱਲ ਇਹਨਾਂ achar ਵੀ ਕੈਮੀਕਲ ਬਹੁਤ ਜ਼ਿਆਦਾ ਮਲਾਵਟ ਹੋ ਰਹੀ ਹੈਗੀ ਬਸ ਆਪਾਂ ਨੇ ਲਾ ਲੋ ਤੁਸੀਂ ਵੀ ਤਿੰਨ ਚਮਚਾ ਹੈ ਨਾ ਦੇਸੀ ਘਿਓ ਦੇ ਲੈਤੇ ਹੈਗੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਬਾਦਾਮ ਨੇ ਜਾਂ ਤੁਸੀਂ ਅਖਰੋਟ ਲਾਉਂਗੇ ਹੈ ਨਾ ਉਹਨਾਂ ਨੂੰ ਹਲਕੇ ਹੀ ਰੋਸਟ ਕਰ ਲਿਓ ਤੇ ਜਿਹੜੀ ਆਪਣੀ ਹੀ ਖਾਸ ਖਾਸ ਹੈਗੀ ਤਿਲ ਨੇਗੇ ਅਲਸੀ ਹੈਗੀ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਨਾ ਬਰੀਕ ਪੀਸ ਲਾਂਗੇ ਅਗਰ ਤੁਸੀਂ ਨਾ ਇਸ ਤਰੀਕੇ ਨਾਲ ਮੋٹے ਦੀਆਂ ਹਨਾ ਪਿੰਨੀਆਂ ਬਣਾਉਣੀਆਂ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ ਪਰ ਜਿਹੜੇ ਬਜ਼ੁਰਗ ਨੇ ਤੇ ਬੱਚੇ ਨੇ ਹਨਾ ਬੱਚੇ ਦਾ ਇਸ ਚੀਜ਼ ਤੋਂ ਨਾ ਥੋੜੀ ਜਿਹੀ ਅਲਕਤ ਮੰਨਣ ਲੱਗ ਜਾਂਦੇ ਨੇ ਜਿਹੜੇ ਬਜ਼ੁਰਗ ਨੇ ਵਿਚਾਰੇ ਉਹਨਾਂ ਦੇ ਦੰਦਾ ਜਾਣਾ ਕਰਕੇ ਹਨਾ ਉਹਨਾਂ ਨੂੰ ਤਾਂ ਨਹੀਂ ਖਾਇਆ ਜਾਂਦਾ ਤੁਸੀਂ ਬਦਾਮਾਂ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ ਪਰ ਜੇ ਜੇ ਰੋਸਟ ਕਰਕੇ ਪਾਉਂਗੇ ਤਾਂ ਥੋੜੀ ਜਿਹੀ ਜ਼ਿਆਦਾ ਵਧੀਆ ਰਹਿਣਗੇ ਕਿਉਂਕਿ ਜਿਹੜੀ ਕੱਚੇ ਬਦਾਮ ਆਪਾਂ ਪਾ ਲੈਂਦੇ ਆਂਗੇ ਥੋੜੀ ਜਿਹੀ ਹਲਕੇ ਨਾ ਤਾਂ ਉਹਦੇ ਨਾਲ ਥੋੜੀ ਜਿਹੀ ਆਪਾਂ ਨੂੰ ਕੀ ਬਈ ਨਾ ਸਾਰੀਆਂ ਚੀਜ਼ਾਂ ਦੀ ਤਸਵੀਰ ਹੈ ਜਿਹੜੀ ਗਰਮ ਹੈ ਅਲਸੀ ਵੀ ਗਰਮ ਹੈ ਖਾਸ ਖਾਸ ਵੀ ਗਰਮ ਹੈ ਤੇਲ ਵੀ ਗਰਮ ਨੇ ਬਦਾਮ ਵੀ ਗਰਮ ਹੋ ਜਾਂਦੇ ਨੇ ਗੁੜ ਵੀ ਗਰਮ ਹੈ ਨਾ ਤੇ ਉਹਦੇ ਨਾਲ ਫਿਰ ਆਪਾਂ ਨੂੰ ਕੀ ਬਈ ਨਾ ਤਜਾਬ ਵਾਂਗੂ ਮਾਨਣਾ ਲੱਗ ਜਾਣਾ ਹੈਗਾ ਤਾਂ ਤੁਸੀਂ ਥੋੜੇ ਜਿਹਾ ਰੋਸਟ ਕਰਕੇ ਪਾਇਓ ਜੇ ਸੀ ਕਿ ਹਾਂਜੀ ਤੇ ਹੁਣ ਆਪਣੀ ਬਦਾਮ ਰੋਸਟ ਹੋ ਚੁੱਕੀ ਨੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਥ੍ਰੀੜਾ ਆਪਣਾ ਹੇ ਕਿਹ ਹੋਏਗਾ ਇਹਨੂੰ ਮੈਂ ਤੁਹਾਨੂੰ ਦੱਸਦੀ ਵੀ ਆਪਾਂ ਨੇ ਕੀ ਕਰਨਾ ਹੈ ਦੇਖੋ ਆਪਣੇ ਸਾਰੇ ਚੀਜ਼ਾਂ ਨੂੰ ਪਹਿਲਾਂ ਦੂਸਰੀ ਚੀਜ਼ਾਂ ਨੂੰ ਆਪਾਂ ਨੇ ਥੋੜਾ ਜਿਹਾ ਹਲਕਾ ਹਲਕਾ ਪੁੰਨ ਲਿਆ ਸੀਗਾ ਤੇ ਜਿਹੜੀ ਬਦਾਮ ਨੇ ਆਪਾਂ ਇਹਨਾਂ ਨੂੰ ਥੋੜਾ ਜਨਾ ਘਿਓ ਪਾ ਕੇ ਰੋਸਟ ਕਰ ਲਿਆ ਤੇ ਜਿਹੜਾ ਹੁਣ ਆਪਣੇ ਕੋਲ ਇਹ ਦੋ ਤਿੰਨ ਚਮਚ ਕਿਆਉ ਦੇ ਨੇ ਇਹਨੂੰ ਆਪਾਂ ਜਿਹੜੀ ਆਪਣੀ ਅਣਸੀ ਹੈਗੀ ਹੈ ਨਾ ਉਹ ਸਾਰਾ ਕੁਝ ਆਪਾਂ ਦੇਖੋ ਇਸ ਤਰੀਕੇ ਨਾਲ ਪੀਸ ਰਹੇ ਹਾਂਗੇ ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਫਿਰ ਆਪਾਂ ਹੁਣ ਗੁੜ ਰੱਖ ਦਿਆਂਗੇ ਇਹਦੇ ਵਿੱਚ ਗੁੜ ਵੀ ਜਿੰਨੀ ਤੁਸੀਂ ਜਿਵੇਂ ਮੈਂ ਕਿਲੋ ਆਲਸੀ ਲੈਂਦੀ ਐ ਤਾਂ ਮੈਂ ਕਿਲੋ ਹੀ ਗੁੜ ਲਵਾਂਗੀ ਤੁਸੀਂ 100 ਗ੍ਰਾਮ ਲੈਣੀ ਐ ਤਾਂ 100 ਗ੍ਰਾਮ ਗੁੜ ਲੈਣਾ 200 ਗ੍ਰਾਮ ਤੁਸੀਂ ਲੈਣੀ ਐ ਤਾਂ 200 ਗ੍ਰਾਮ ਗੁੜ ਲੈਣਾ ਅਗਰ ਜਿੰਨੀ ਮਾਤਰਾ ਦੇ ਵਿੱਚ ਤੁਸੀਂ ਲਹੋਗੇ ਓਨਾ ਤੁਸੀਂ ਗੁੜ ਲੈਣਾ ਹਾਂਜੀ ਤੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮਾਤਰਾ ਦੇ ਵਿੱਚ ਆਪਾਂ ਨੇ ਸਮਾਨ ਲੈਂਦਾ ਹੈ ਨਾ ਆਲਸੀ ਲੈਂਦੀ ਐ ਜੇ ਤੇਲ ਲੈਤਰੀ ਓਨੇ ਹੀ ਗੁੜ ਲੈਣਾ ਹੁਣ ਮੈਂ ਇਹਦੇ ਵਿੱਚ ਲੈਤਾ ਕਿਲੋ ਗੁੜ ਦੇਖੋ ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ ਹੈਗਾ ਆਪਾਂ ਗੁੜ ਨੂੰ ਇਸ ਤਰੀਕੇ ਨਾਲ ਮੈਲਟ ਕਰਾਂਗੇ ਇੱਕ ਦੋ ਚਮਚ ਤੁਸੀਂ ਪਾਣੀ ਦੇ ਪਾ ਸਕਦੇ ਹੋ ਇੱਕ ਚਾਸਨੀ ਦੀ ਤਰ੍ਹਾਂ ਆਪਾਂ ਇਹਨੂੰ ਬਣਾ ਲੈਣਾ ਕੋਈ ਜ਼ਿਆਦਾ ਹਾਰ ਨਹੀਂ ਸਿੱਖ ਚਿਪਚਿਪੀ ਜੀ ਹੈ ਨਾ ਚਾਸਨੀ ਆਪਾਂ ਇਹਦੀ ਬਣਾਵਾਂਗੇ ਤੇ ਮੈਂ ਇਹਦੇ ਵਿੱਚ ਕਿੰਨਾ ਗੁੜ ਐਡ ਕਰਤਾ ਬਾਹਰ ਥੋੜਾ ਜਿਹਾ ਵੈਲਕਮ ਟੂ ਯੂজিং ਆਰ ਇੰਡਕਸ਼ਨ ਕੁਕਰ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮੈਲਟ ਕਰ ਲਾਂਗੇ ਜਦੋਂ ਹਨ ਆਪਾਂ ਗੁੜ ਨੂੰ ਅੱਗ ਤੇ ਰੱਖਾਂਗੇ ਤਾਂ ਇਹ ਆਪਣੇ ਆਪ ਹੀ ਮੈਲਟ ਹੋ ਜਾਊਗਾ ਤੁਸੀਂ ਅਗਰ ਇਹਨਾਂ ਸ਼ੂਗਰ ਹੁੰਦਾ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਡਾਇਬੀਟਿਸ ਦੀ ਪ੍ਰੋਬਲਮ ਹੈ ਤਾਂ ਤੁਸੀਂ ਥੋੜਾ ਜਿਹਾ ਕਟ ਵੀ ਕਰ ਸਕਦੇ ਹੋ ਕਿਉਂਕਿ ਆਪਾਂ ਇਹਦੇ ਵਿੱਚ ਨਾ ਜਿਹੜੇ ਦਾਖਾਂ ਪਾਵਾਂਗੇ ਜਾਂ ਖਜੂਰ ਪਾ ਲਓ ਤੁਸੀਂ ਆਹ ਨਾ ਤੁਰੀਆਂ ਜੀਆਂ ਪਾਈਆਂ ਕੋਤਜੂਰਾ ਪਾ ਲਓ ਜਾਂ 100 ਗ੍ਰਾਮ ਖਜੂਰਾ ਪਾ ਲਓ ਗੁੜ ਨੂੰ ਤੁਸੀਂ ਫਿਰ ਘਟਾ ਦਿਓ ਚਾਹੀ ਬਿਲਕੁਲ ਸਕਿੱਪੀ ਕਰ ਦਿਓ ਨਾ ਪਾਓ ਖਜੂਰ ਪਾ ਲਓ ਅਗਰ ਤੁਹਾਨੂੰ ਨਾ ਪ੍ਰੋਬਲਮ ਹੈ ਨਹੀਂ ਤਾਂ ਗੁੜ ਬਹੁਤ ਜ਼ਿਆਦਾ ਜ਼ਰੂਰੀ ਹੈ ਬੇਟਾ ਪਾਣੀ ਪਿਓ ਗੁੜ ਖਾਣ ਲੱਗਿਆ ਪਿਆ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਤਾਂ ਕਿ ਆਪਣੀ ਵਧੀਆ ਜਿਹੜਾ ਗੁੜਾ ਇਹ ਪਿਗਲ ਜੇ ਸਿਰਫ 2-3 ਸਕੂਨ ਮੈਂ ਇਹਦੇ ਵਿੱਚ ਨਾ ਪਾਣੀ ਦੇ ਪਾਏ ਨੇ ਜਿਆਦਾ ਨਹੀਂ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਨਾ ਜੀ ਦੇਖੋ ਮੈਂ ਕਿਲੋ ਗੁੜ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਹਨਾ ਤੇ ਅੱਧਾ ਕਾਲਿਜ ਆ 200 ml ਹਨਾ ਪਾਣੀ ਲਾਲੁੱਸੀ ਵੀ ਮੈਂ ਪਾਇਆ ਹੂੰਗਾ ਅਗਰ ਤੁਸੀਂ 100 ਗ੍ਰਾਮ ਜਾਂ 200 ਗ੍ਰਾਮ ਦਾ ਬਣਾਉਣੀ ਹੋ ਤਾਂ ਤੁਸੀਂ ਉਹਦੇ ਰਿਕਾਰਡਿੰਗ ਹਨਾ 5-4 ਚਮਚੇ ਪਾਣੀ ਦੇ ਪਾ ਸਕਦੇ ਹੋ ਜਿਆਦਾ ਨਾ ਪਾਓ ਕਿਉਂਕਿ ਫੇਟੜੀ ਤੁਹਾਡੀਆਂ ਪਿੰਨੀਆਂ ਨੇ ਹਨਾ ਉਜੰਗੇ ਤਰੀਕੇ ਨਾਲ ਜਿਵੇਂ ਆਪਾਂ ਲੱਡੂ ਬਟਾਗੇ ਨਹੀਂ ਬਟੂਣਗੇ ਆ ਅਗਰ ਫਿਰ ਵੀ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛੋ ਤਾਂ ਕਿ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ ਤੇ ਕੋ ਪ੍ਰੋਪਰ ਮੈਂ ਤੁਹਾਨੂੰ ਸਾਰੀ ਰੈਸਪੀ ਬਣਾ ਕੇ ਵੀ ਦਿਖਾ ਦਈਏ ਇੱਕ ਦਿਨ ਮੈਂ ਪਹਿਲਾਂ ਵੈਸੇ ਵੀ ਦੱਸਦਾ ਸੀਗਾ ਹਾਂਜੀ ਆਪਣਾ ਗੋੜ ਦੇਖੋ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਉਨਾ ਪਰਹੰਗੇ ਤਰੀਕੇ ਦੇ ਨਾਲ ਇਹਦੀ ਚਿਪਚਿਪੀ ਜੀ ਖਚਾਸਣੀ ਜੀ ਬਣਾਵਾਂਗੇ ਮੈਂ ਤੁਹਾਨੂੰ ਪ੍ਰੋਪਰ ਦਿਖਾਉਂਗੀ ਵੀ ਕਿਸ ਤਰੀਕੇ ਨਾਲ ਆਪਾਂ ਬਣਾਵਾਂਗੇ ਉਸ ਤਰੀਕੇ ਨਾਲ ਤੁਸੀਂ ਬਣਾਉਂਦੇ ਰਹਿਣਾ ਥੋੜੀ ਦੇ ਗੁੜ ਨੂੰ ਹਿਲਾਉਂਦੇ ਰਹਿਣਾ ਨਹੀਂ ਜਿਹੜਾ ਆਪਣਾ ਗੁੜ ਹੈਗਾ ਉਹ ਨੀਚੇ ਲੱਗ ਜਏਗਾ ਹਲਕੀ ਅੱਗ ਤੇ ਬਣਾਇਓ ਕਿਉਂਕਿ ਜਿਆਦਾ ਤੇਜ਼ ਤੇ ਨਾ ਤੁਸੀਂ ਇਹਨੂੰ ਨੀਚੇ ਲਗਾ ਸਕਦੇ ਹੋ ਕਿਉਂਕਿ ਗੁੜ ਬਹੁਤ ਜਲਦੀ ਨੀਚੇ ਚਿਪਕ ਜਾਂਦਾ ਹਾਂਜੀ ਦੇਖੋ ਆਪਣਾ ਗੁੜ ਹੁਣ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਇਹਨਾਂ ਪਿਘਲਾ ਕੇ ਜਦ ਇਹਨ ਪੂਰਾ ਪਿਗਲ ਗਿਆ ਇਹ ਰਪੇਨ ਚੀਪਚੀ ਪੀਜੀ ਦੀ ਇੱਕ ਚਾਸਨੀ ਬਣਾਵਾਂਗੇ। ਹਨ ਜੀ ਭੀਰੀਏ ਪੈਣਾ ਨਹੀਂ ਮੈਨੂੰ ਪੁੱਛਿਆ ਸੀਗਾ ਕਿ ਦੀਦੀ ਤੁਸੀਂ ਜਿਹੜੀ ਨਹੀਂ ਇਹ ਰੈਸਪੀ ਸਾਨੂੰ ਦੱਸ ਨਹੀਂ ਹੋਣੀ ਥੋੜੀਆਂ ਬਾਰੇ ਹੈਂ ਗਰਦ ਬਾਰੇ ਵੀ ਇਹਨੂੰ ਤੁਸੀਂ ਖੁਦ ਜੂਸ ਕਰ ਦਿਓ। ਦੇਖੋ ਅੱਜ ਮੈਂ ਤੁਹਾਡੇ ਸਾਹਮਣੇ ਹੈ ਨਾ ਬਿਲਕੁਲ ਬਣਾ ਕੇ ਵੀ ਦਿਖਾਤਾ ਵੀ ਅਸੀਂ ਇਹਨੂੰ ਘਰੇ ਜੂਸ ਕਰਦੇ ਹਾਂ ਕਿਉਂਕਿ ਅਸੀਂ ਵੀ ਮੈਂ ਤੇ ਮੇਰੀ ਸਾਸੂ ਮਾਂ ਨੇ ਪਿਛਲੀ ਵਾਰੀ ਹੈ ਨਾ ਅਸੀਂ ਬਣਾਈਆਂ ਸੀਗੀਆਂ ਇਹ। ਪਹਿਲੀ ਵਾਰੀ ਬਣਾਈਆਂ ਸੀਗੇ ਅਸੀਂ ਵੀ ਉਸ ਟਾਈਮ ਸਾਨੂੰ ਨਹੀਂ ਪਤਾ ਸੀਗਾ ਨਾ ਵੀ ਇੰਨੀ ਐ ਇਹ ਪੈਜਮੰਦ ਨੇ ਪਰ ਸਾਡੀ ਦੁਨੀਆਂ ਦੀ ਨਾ ਜਦੋਂ ਮੈਂ ਪੌੜੀਆਂ ਚੜ੍ਹਦੀ ਸੀ ਚਲੋ ਮੰਮੀ ਦੇ ਤਕੋਡੇ ਨਾ ਤੁਹਾਨੂੰ ਪਤਾ ਇਹ ਵੀ ਬਦਲਾਏ ਹੋਣੇ ਮੈਂ ਪਹਿਲਾਂ ਵੀ ਦੱਸਿਆ ਸੀ ਮੈਂ ਜਦੋਂ ਪੌੜੀਆਂ ਚੜ੍ਹਦੀ ਸੀ ਤਾਂ ਨਾ ਮੇਰੀ ਬੋਟਿਆਂ ਦੇ ਵਿੱਚ ਕੜ ਕੜਦੀ ਆਵਾਜ਼ ਆਉਂਦੀ ਸੀ ਤੇ ਨਾਲ ਇਹ ਨਾ ਕਮਰ ਦਰਦ ਵੀ ਕਾਫੀ ਜ਼ਿਆਦਾ ਰਹਿਣ ਲੱਗ ਗਿਆ ਸੀਗਾ ਠੀਕ ਇਸ ਚੀਜ਼ ਦੇ ਨਾਲ ਨਾ ਕਾਫੀ ਜ਼ਿਆਦਾ ਫਾਇਦਾ ਰਿਹਾ ਸਾਨੂੰ ਸਰਦੀਆਂ ਦੇ ਵਿੱਚ ਪਤਾ ਵੀ ਨਹੀਂ ਲੱਗਿਆ ਨਾ ਵੀ ਕਿਸ ਤਰੀਕੇ ਨਾਲ ਸਰਦੀਆਂ ਲੰਘੀਆਂ ਕੋਈ ਹੱਡ ਕੋੜ ਦੇ ਦਰਦ ਨਹੀਂ ਕੀਤੇ ਕਿ ਨਾਲੇ ਤਾਕਤ ਦੀ ਤਾਕਤ ਹੈ ਨਾ ਸਵੇਰੇ ਤੁਸੀਂ ਕਿਵੇਂ ਖਾਣਾ ਹੈ ਸ਼ਾਮ ਨੂੰ ਕਿਵੇਂ ਖਾਣਾ ਹੈ ਮੈਂ ਤੁਹਾਨੂੰ ਪ੍ਰੋਪਰ ਦੱਸੂਗੀ ਦੇਖੋ ਬਿਲਕੁਲ ਪਿਗਲ ਚੁੱਕਿਆ ਗੁੜ ਹੁਣ ਆਪਾਂ ਇਹਨੂੰ ਥੋੜਾ ਜਿਹਾ ਆਸਣੇ ਬਣਾ ਲਾਂਗੇ ਹਾਂਜੀ ਤੇ ਜਿਹੜੀ ਆਪਣੀ ਆਲਸੀ ਤਿਲ ਖਸ ਖਸਣ ਆਪਾਂ ਉਹਨੂੰ ਸਾਰੇ ਕਿਸੇ ਨੂੰ ਪੀਸ ਲਿਆ ਹੈਗਾ ਬਰੀਕ ਬਦਾਮ ਬਿਲਕੁਲ ਹੈ ਨਾ ਪੀਸ ਲੈਨੇ ਆਪਾਂ ਨੇ ਕਿਉਂਕਿ ਜੇ ਆਪਾਂ ਨਾਲੇ ਇਦਾਂ ਮੋਟੀਆਂ ਰੱਖਾਂਗੇ ਇਹਨਾਂ ਨੂੰ ਫਿਰ ਖਾਣ ਚ ਪ੍ਰੋਬਲਮ ਆਉਂਦੀ ਹੈ ਦਿੱਕਤ ਆਉਂਦੀ ਹੈ ਨਾ ਖਾਦੀ ਨਹੀਂ ਜਾਂਦੀ ਹੈਗੀ ਤੇ ਇਹ ਆਪਣਾ ਜਿਹੜੇ ਸੋਲੇ ਸੀਗੇ ਆਪਾਂ ਉਹਨਾਂ ਨੂੰ ਵੀ ਪੀਸ ਲਿਆ ਸੀਗਾ ਜਿਹੜੇ ਥੋੜੇ ਜਿਹਾ ਗੁੜ ਸੀ ਸੌਰੀ ਆਪਣਾ ਘਿਓ ਸੀਗਾ ਜਿਦੇ ਵਿੱਚ ਆਪਣੇ ਬਦਾਮਾਂ ਨੂੰ ਰੋਸਟ ਕੀਤਾ ਸੀ ਉਹ ਵੀ ਮੈਂ ਇਹਦੇ ਵਿੱਚ ਹੀ ਐਡ ਕਰ ਲਿਆ ਸੀਗਾ ਤੇ ਹੁਣ ਜਿਹੜੀਆਂ ਆਪਣੀਆਂ ਨਾ ਸੌਗੀ ਆ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਲਾਂਗੇ ਤੁਸੀਂ ਸੌਗੀ ਐ ਨਾ ਨਹੀਂ ਵੀ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ ਚੰਗੇ ਤਰੀਕੇ ਨਾਲ ਮਿਕਸ ਕਰਕੇ ਹੁਣ ਜਿਹੜਾ ਆਪਣਾ ਘੋੜਾ ਹੈਗਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਲਾਂਗੇ ਦੇਖੋ ਜਿਵੇਂ ਮੈਂ ਪ੍ਰੋਪਰ ਤੁਹਾਨੂੰ ਦੱਸਿਆ ਅਗਰ ਤੁਸੀਂ ਉਸੇ ਨਾਪ ਦੇ ਨਾਲ ਪਾਉਂਗੇ ਤਾਂ ਤੁਹਾਡੀ ਜਿਹੜੀ ਚਾਸਨੀ ਹੈ ਸਾਰਾ ਗੋੜ ਵਗੈਰਾ ਸਾਰਾ ਕੁਝ ਨਾ ਪੂਰੀ ਮਾਤਰਾ ਦੇ ਵਿੱਚ ਬਣੇਗਾ ਅਗਰ ਤੁਸੀਂ ਨਾ ਗੁੰਡੇ ਵੀ ਹਾਂ ਕੱਟ ਕਰ ਲੋ ਐ ਕਰ ਲੋ ਤਾਂ ਉਹ ਤੁਹਾਡੀ ਮਰਜ਼ੀ ਹੈ ਫਿਰ ਉਹਦੇ ਨਾਲ ਨਾ ਕਈ ਵਾਰੀ ਪਰਫੈਕਟ ਨਹੀਂ ਚੀਜ਼ ਬਣਦੀ ਹੈਗੀ ਕਿਰ ਵੀ ਕੋਈ ਗਲਤੀ ਪ੍ਰੋਬਲਮ ਹੋਈ ਕੋਈ ਦਿੱਕਤ ਹੋਈ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਪ੍ਰੋਪਰ ਪੁੱਛ ਸਕਦੇ ਹੋ ਹਾਂ ਪਾ ਦਿਓ ਇਹ ਆਪਣਾ ਬਦਾਮ ਥੋੜੇ ਜਿ ਰਹਿ ਗਏ ਸੀਗੇ ਇਹਨਾਂ ਨੂੰ ਵੀ ਆਪਾਂ ਨੇ ਬਿਲਕੁਲ ਬਾਰੀਕ ਪੀਸ ਲਿਆਗਾ ਹਾਂਜੀ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਦੇਖੋ ਬਿਲਕੁਲ ਸਾਰਾ ਕੁਝ ਆਪਣਾ ਪਰਫੈਕਟ ਆਏਗਾ ਨਾ ਕੁਝ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਵੱਧ ਘੱਟ ਪਈ ਹੈਗੀ ਹੁਣ ਆਪਾਂ ਇਹਦੇ ਗਰਮ ਗਰਮ ਦੀਆਂ ਹੀ ਪਿੰਨੀਆਂ ਬਣਾਵਾਂਗੇ ਕਿਉਂਕਿ ਅਗਰ ਤੁਸੀਂ ਇਹਨੂੰ ਠੰਡਾ ਕਰ ਲਓਗੇ ਫਿਰ ਪਿੰਨੀਆਂ ਨਹੀਂ ਬਣਨੀਆਂ ਹੈਗੀਆਂ ਅਗਰ ਤੋਂ ਦੇ ਪਿੰਨੀਆਂ ਬਣਾਉਣ ਦੇ ਵਿੱਚ ਨਾ ਹੁੰਦਾ ਵੀ ਆਪਾਂ ਤੋਂ ਹੱਥ ਹੈ ਨਾ ਗਰਮ-ਗਰਮ ਚਲਦੇ ਨਹੀਂ ਹੈਗੇ ਵੈਸੇ ਤਾਂ ਆਪਾਂ ਨੂੰ ਇਸ ਤਰੀਕੇ ਨਾਲ ਹੀ ਇਹ ਪਿੰਨੀਆਂ ਬਣਾਉਣੀਆਂ ਪੈਣਦੀਆਂ ਨੇ ਦੇਖੋ ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਬਣਾ ਕੇ ਰੱਖੀ ਚਲਾਂਗੇ ਅਗਰ ਤੁਸੀਂ ਇਹਨਾਂ ਥੋੜੀ ਜਿਹੀ ਹੋਰ ਸੋਹਣੀਆਂ ਬਣਾਉਣੀਆਂ ਚਾਹੁੰਦੇ ਤਾਂ ਤੁਸੀਂ ਇਸ ਤਰੀਕੇ ਨਾਲ ਥੋੜੀ ਜਿਹਾ ਤੇਲ ਲਗਾ ਦਿਓ ਇਹਨਾਂ ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਇਹ ਪਿੰਨੀਆਂ ਬਣ ਕੇ ਰੈਡੀ ਹੋਣਗੀਆਂ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ-ਗਰਮ ਨੂੰ ਹੀ ਬਣਾਉਣਾ ਪਊਗਾ। ਕਈ ਵੇਰਿਆਂ ਨੂੰ ਦਿੱਕਤ ਆਉਂਦੀ ਹੁੰਦੀ ਹੈ ਨਾ ਵੀ ਗਰਮ ਚੀਜ਼ ਨੂੰ ਹਨਾ ਨਹੀਂ ਹੱਥ ਦੇ ਵਿੱਚ ਫੜ ਸਕਦੀਆਂ। ਤਾਂ ਤੁਸੀਂ ਨਾ ਆਪਣੇ ਹੱਥ ਦੇ ਉੱਪਰ ਇੱਕ ਪੋਲੀਥੀਨ ਚੜਾ ਲੈਣਾ ਲਫਾਫਾ ਚੜਾ ਲਿਓ। ਫਿਰ ਉਹਦੇ ਨਾਲ ਤੁਸੀਂ ਇਹ ਪਿੰਨੀਆਂ ਨੂੰ ਬਣਾ ਲਿਓ ਤੇ ਆਪਾਂ ਹੁਣ ਇਹਨੀਆਂ ਪਿੰਨੀਆਂ ਬਣਾਉਣੇ ਆ। ਜਿੱਤੇ ਹੁਣ ਆਪਾਂ ਇਸ ਤਰੀਕੇ ਨਾਲ ਨਾ ਗਰਮ-ਗਰਮ ਦੀਆਂ ਪਿੰਨੀਆਂ ਬਣਾ ਲਾਂਗੇ। ਇਸ ਨੂੰ ਖਾਣ ਦਾ ਹੁਣ ਮੈਂ ਤੁਹਾਨੂੰ ਤਰੀਕਾ ਦੱਸ ਦਿੰਦੀ ਆ। ਇੱਕ ਪਿੰਨੀ ਸਵੇਰੇ ਦੁੱਧ ਨਾਲ ਖਾ ਲਓ ਤੁਸੀਂ ਚਾਹ ਨਾਲ ਖਾ ਲਓ ਜਾਂ ਵੈਸੇ ਖਾ ਲਓ ਇਹ ਤੁਹਾਡੀ ਆਪਣੀ ਇੱਛਾ ਹੈਗੀ ਦੁੱਧ ਨਾਲ ਖਾ ਲਓਗੇ ਤਾਂ ਜ਼ਿਆਦਾ ਵਧੀਆ ਤੇ ਇੱਕ ਪਿੰਨੀ ਤੁਸੀਂ ਸ਼ਾਮ ਨੂੰ ਹੈਲੋ 4:00 ਵਜੇ ਹੈ ਨਾ ਦੁੱਧ ਨਾਲ ਖਾ ਲਿਓ ਅਗਰ ਤੁਸੀਂ ਦੁੱਧ ਨਹੀਂ ਪੀਂਦੇ ਤਾਂ ਤੁਸੀਂ ਸ਼ਾਮ ਨੂੰ ਭਾਂਜੀ ਹੁਣ ਆਪਾਂ ਤੁਹਾਨੂੰ ਦੱਸਿਆ ਨੇ ਪ੍ਰੋਪਰ ਤੁਸੀਂ ਉਸ ਤਰੀਕੇ ਨਾਲ ਇਹਦੀ ਇੱਕ ਪਿੰਨੀ ਖਾਣੀ ਹੈ ਤੁਸੀਂ ਅਗਰ ਇਹਨੂੰ ਲਗਾਤਾਰ ਹਨ 2 ਮਹੀਨੇ ਖਾ ਲਉਗੇ ਤਾਂ ਤੁਹਾਡਾ ਸਰੀਰ ਇੱਕ ਲੋਹੇ ਦੀ ਤਰ੍ਹਾਂ ਹਨ ਮਜ਼ਬੂਤ ਤੇ ਤਾਕਤਵਰ ਬਣ ਜਾਏਗਾ ਦੇਖੋ ਇਸ ਤਰੀਕੇ ਦੀਆਂ ਨਾ ਪਿੰਨੀਆਂ ਤੁਸੀਂ ਛੋਟੀਆਂ ਵੱਡੀਆਂ ਬਣਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ ਤੇ ਤੁਸੀਂ ਇਹਦੇ ਵਿੱਚ ਹਨ ਜਿਵੇਂ ਦਾਗ ਆਪਣੇ ਮਦਦ ਸੇ ਤੁਹਾਨੂੰ ਫੁੱਲ ਮਖਾਣੇ ਵਗੈਰਾ ਉਹ ਵੀ ਪਾ ਸਕਦੇ ਹੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇਹ ਰੈਸਪੀ ਮੈਂ ਤੁਹਾਨੂੰ ਹਨ ਪਹਿਲਾਂ ਦੱਸੀ ਸੀ ਤੇ ਹੁਣ ਬਣਾ ਕੇ ਵੀ ਦਿਖਾਤੀ ਹੈਗੀ ਕਿਉਂਕਿ ਮੈਂ ਅਕਸਰ ਤੁਹਾਨੂੰ ਜਦੋਂ ਵੀ ਕੋਈ ਚੀਜ਼ ਦੱਸਦੀ ਹੁੰਦੀ ਆ ਨਾ ਤੇ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਉਸ ਚੀਜ਼ ਨੂੰ ਕਰਕੇ ਦਿਖਾਉਣੀ ਹੈਗੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਕਹੀ ਜਾਵਾਂ ਨਾ ਖੁਦ ਕੁਝ ਹੋਰ ਕਰੀ ਜਾਵਾਂ ਇਸ ਤਰੀਕੇ ਦੇ ਨਾਲ ਦੇਖੋ ਇਹ ਪਿੰਨੀਆਂ ਜਿਹੜੀਆਂ ਮੈਂ ਬਣਾਈਆਂ ਨੇ ਮਕੀਲੋਂ ਅਲਸੀ ਦੀਆਂ ਬਣਾਈਆਂ ਨੇ ਬਾਕੀ ਇਹਦੇ ਵਿੱਚ 2-200 ਗ੍ਰਾਮ ਪਾਈਆ ਪਾਈਆ ਮਤਲਬ ਕਿ ਮੈਂ ਤੇਲ ਖਾਸ-ਖਾਸ ਬਾਕੀ ਸਾਰਾ ਸਮਾਨ ਮੈਂ ਤੁਹਾਨੂੰ ਦਿਖਾਇਆ ਹੈ ਜਿਹੜਾ ਪਾਇਆ ਹੈਗਾ ਤਾਂ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਇਹਨੂੰ ਕਿੰਨੇ ਮਹੀਨਾ ਦੀ ਰੱਖ ਲਓ 2 ਮਹੀਨੇ ਰੱਖ ਲਓ ਕੁਝ ਨਹੀਂ ਹੁੰਦਾ ਹੈਗਾ ਤੁਸੀਂ ਇਕੱਠੀ ਬਣਾ ਕੇ ਰੱਖ ਲਓ ਨਹੀਂ ਤੁਸੀਂ ਪਹਿਲਾਂ ਥੋੜੀਆਂ ਜਿਹੀਆਂ ਬਣਾ ਲਓ ਤੇ ਉਸ ਤੋਂ ਬਾਅਦ ਇਕੱਠੀਆਂ ਬਣਾ ਕੇ ਰੱਖ ਲਓ ਮੈਂ ਹੁਣ ਇਹਨੂੰ ਦੇਖੋ 1 ਮਹੀਨੇ ਵਾਸਤੇ ਸੀ ਬਣਾ ਲਈਆਂ ਮਹੀਨੇ ਤੋਂ ਬਾਅਦ ਦੁਬਾਰਾ ਬਣਾਵਾਂਗੇ ਫਿਰ ਆਪਾਂ ਦੂਸਰੇ ਚੈਨਲ ਤੇ ਲਾਈਵ ਬਣਾ ਕੇ ਦੇ ਤੇ ਪਨੀਰੀ ਵੀ ਆਪਾਂ ਤੁਹਾਨੂੰ ਹਨਾ ਦਿਖਾਵਾਂਗੇ ਪਨੀਰੀ ਆਪਾਂ ਪੰਜ ਚਾਰ ਦਿਨਾਂ ਨੂੰ ਤੁਹਾਨੂੰ ਵੀਡੀਓ ਪਾਵਾਂਗੇ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰੇ ਚੈਨ ਮੋਟੀਵੇਸ਼ਨ ਵਾਲੇ ਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰਨਾ ਹਾਂਜੀ ਤੁਸੀਂ ਜਿਹੜਾ ਇਹਦੇ ਵਿੱਚ ਗੁੜ ਪਾਉਣਾ ਹੈ ਨਾ ਅਗਰ ਤੁਸੀਂ ਉਸ ਗੁੜ ਨੂੰ ਜ਼ਿਆਦਾ ਕਾੜ ਲਿਆ ਤਾਂ ਤੁਹਾਡੀਆਂ ਹੀ ਪਿੰਨੀ ਇਹਨੀਆਂ ਸਖਤ ਹੋ ਜਾਣਗੀਆਂ ਕਿ ਤੁਸੀਂ ਖਾਣ ਹੀ ਪਾਉਂਗੇ ਇਹਨਾਂ ਨੂੰ ਬਹੁਤ ਜ਼ਿਆਦਾ ਸਖਤ ਹੋ ਜਾਂਦੀਆਂ ਨੇ ਤੇ ਬਾਕੀ ਤੁਸੀਂ ਨੇ ਹਨਾ ਅਗਰ ਇਸ ਜਿਹੜਾ ਮਟੀਰੀਅਲ ਮੈਂ ਤੁਹਾਨੂੰ ਸਾਰਾ ਸਮਾਨ ਦੱਸਿਆ ਅਗਰ ਤੁਸੀਂ ਇਹ ਨੂੰ ਵੀ ਅੱਗ ਤੇ ਰੱਖ ਲਿਆ ਵੀ ਜਿਵੇਂ ਠੰਡਾ ਹੋ ਗਿਆ ਸੋ ਤੁਹਾਨੂੰ ਪਿੰਨੀਆਂ ਨਹੀਂ ਬਣੀਆਂ ਕਿਉਂਕਿ ਪ੍ਰੋਪਰ ਤੁਸੀਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀਏ ਨਾ ਪਾਈ ਤਾਂ ਤੁਸੀਂ ਇਹ ਨੂੰ ਹਨਾ ਗਰਮ ਰੱਖ ਲੋਗੇ ਗਰਮ ਰੱਖੋਗੇ ਫਿਰ ਵੀ ਇਹ ਸਖਤ ਹੋ ਜਾਣਗੀਆਂ ਤੇ ਜਿਵੇਂ ਮੈਂ ਤੁਹਾਨੂੰ ਦੱਸ ਕੇ ਬਿਲਕੁਲ ਸੇਮ ਹੋ ਵੀ ਕਰਨਾ ਵੀਡੀਓ ਸਕਿਪ ਨਾ ਕਰਿਓ ਤਾਂ ਬਿਲਕੁਲ ਪਰਫੈਕਟ ਬਣੂਗੀ ਤਾਂ ਸਤ ਸ੍ਰੀ ਅਕਾਲ